ਕਾਂਡ 15ਵਾਂ। ਸੂਰਜ ਦੀ ਟਿੱਕੀ ਉੱਚੀ ਹੁੰਦੀ ਹੁੰਦੀ ਸਿਰ ਦੀ ਸੋਧੇ ਆ ਪਹੁੰਚੀ, ਪਰ ਸ਼ਿੱਬੂ ਨੇ ਅਜੇ ਤੀਕ ਕੰਮ ਨਹੀਂ ਸੀ ਅਰੰਭਿਆ, ਭਾਵੇਂ ਕਿ ਅੱਜ ਉਹ ਕਾਫ਼ੀ ਸਵਖ਼ਤੇ ਘਰੋਂ ਨਿਕਲ ਕੇ ਆਪਣੇ ਠਿਕਾਣੇ ਆ ਪਹੁੰਚਿਆ ਸੀ। ਕਿਤੋਂ ਪਲੱਤਣ ਤੇ ਕਿਤੋਂ ਹਰਿਆਵਲ ਦੀ ਭਾ ਮਾਰ ਰਹੀਆਂ ਸਨ ਆਲੇ-ਦੁਆਲੇ ਦੀਆਂ ਚੋਟੀਆਂ। ਚੀਲਾਂ ਦੇ ਝੁੰਡਾਂ ਨਾਲ ਖਹਿ ਕੇ ਆ ਰਹੀ ਹਵਾ ਵਿੱਚ ਗਿੱਲ ਤੇ ਠੰਡਕ ਤੋਂ ਛੁੱਟ ਇੱਕ ਅਨੋਖੀ ਕਿਸਮ ਦੀ ਖੁਸ਼ਬੂ ਵੀ ਰਲੀ ਹੋਈ ਸੀ, ਬੜੀ ਹੀ ਮਹਿਕ ਤੇ ਨਸ਼ਿਆਊ ਜਿਹੀ ਖੁਸ਼ਬੂ। ਕੱਲ੍ਹ ਵਾਲੇ ਉਸੇ ਦਿਆਰ ਦੇ ਲਾਗੇ ਸ਼ਿੱਬੂ ਗੋਡਿਆਂ ਵਿੱਚ ਸਿਰ ਦਿੱਤੀ ਬੈਠਾ ਸੀ। ਕਿਸੇ-ਕਿਸੇ ਵੇਲੇ ਜਦ ਸਿਰ ਚੁੱਕਦਾ ਤਾਂ ਅਚਿੰਤੇ ਹੀ ਉਸ ਦੀ ਨਿਗਾਹ ਤਣੇ ਵਾਲੀ ਉਸ ਥਾਂ ਤੇ ਜਾ ਟਿਕਦੀ, ਜਿੱਥੇ ਉਂਗਲ ਡੂੰਘਾ ਵਾਢਾ ਪਿਆ ਹੋਇਆ ਸੀ, ਜਿਸ ਵਿੱਚੋਂ ਚਹੁੰ ਹੁਜਕਿਆਂ ਨਾਲ ਕੱਲ੍ਹ ਉਸ ਨੇ ਕੁਹਾੜੇ ਦੇ ਫੁੱਲ ਨੂੰ ਕੱਢਿਆ ਸੀ। ਹੁਣ ਤੀਕ ਤਾਂ ਮੈਂ ਅੱਧੇ ਤੋਂ ਬਹੁਤਾ ਕੰਮ ਮੁਕਾ ਲੈਣਾ ਸੀ। ਬਾਰ-ਬਾਰ ਇਹ ਉਤੇਜਨਾ ਉਸ ਨੂੰ ਉਕਸਾਂਦੀ, ਪਰ ਨਾ ਤਾਂ ਉਹ ਆਪਣੇ ਥਾਂ ਤੋਂ ਉੱਠਿਆ, ਨਾ ਹੀ ਲਾਗੇ ਪਏ ਕੁਹਾੜੇ ਵੱਲ ਉਸ ਦਾ ਹੱਥ ਵਧਿਆ। ਡਾਢਾ ਹੀ ਥੱਕਾ-ਥੱਕਾ ਤੇ ਟੁੱਟਾ ਖੁੱਸਾ ਮਹਿਸੂਸ ਕਰ ਰਿਹਾ ਸੀ ਉਹ, ਜਿਵੇਂ ਅੱਜ ਉਸ ਦੀਆਂ ਨਾੜਾਂ ਵਿਚਲਾ ਲਹੂ ਜੰਮ ਗਿਆ ਹੋਵੇ। ਘਰੋਂ ਨਿਕਲਣ ਤੋਂ ਲੈ ਕੇ ਇੱਥੇ ਪਹੁੰਚਣ ਤੀਕ ਸ਼ਿੱਬੂ ਦੇ ਦਿਮਾਗ ਵਿੱਚ ਕੁਝ ਅਜੀਬ ਤਰ੍ਹਾਂ ਦੀ ਖਲਬਲੀ ਮੱਚੀ ਰਹੀ ਸੀ। ਉਹ ਬਦਜ਼ਾਤ ਕਦੋਂ ਤੋਂ ਜਾਣਦਾ ਸੀ ਕ੍ਰਿਸ਼ਨਾ ਨੂੰ? ਬਾਜ਼ਾਰੀ ਕਿਸਮ ਕੀ ਹੈ ਵੋ? ਬਾਜ਼ਾਰੀ ਕਿਸਮ ਕੀ? ਕੌਣ ਕ੍ਰਿਸ਼ਨਾ? 5 ਨੰਬਰ, ਸੁਰਮਈ ਆਂਖੇਂ ਵਾਲੀ, ਮਾਥੇ ਪਰ ਤਿਲ ਔਰ, ਔਰ। ਡਾਢਾ ਹੀ ਸਿੱਥਲ ਹੋਇਆ ਪਿਆ ਸੀ ਸ਼ਿੱਬੂ ਦਾ ਸਰੀਰ ਤੇ ਸਰੀਰ ਨਾਲੋਂ ਵੀ ਭੈੜਾ ਹਾਲ ਸੀ ਉਸ ਦੇ ਮਨ ਦਾ। ਮਨ ਜਿਹੜਾ ਇੱਕ ਪਾਸੇ ਜੇ ਇਸ ਪਛਤਾਵੇ ਦੀ ਅੱਗ ਵਿੱਚ ਭੁੱਜ ਰਿਹਾ ਸੀ ਕਿ ਉਹ ਉਚੱਕਾ ਉਸ ਦੇ ਹੱਥੋਂ ਬਚ ਕੇ ਨਿਕਲ ਗਿਆ, ਤਾਂ ਦੂਜੇ ਪਾਸੇ ਕ੍ਰਿਸ਼ਨਾ ਬਾਰੇ ਨਵੀਆਂ ਤੋਂ ਨਵੀਆਂ, ਅਨੋਖੀਆਂ ਤੋਂ ਅਨੋਖੀਆਂ ਸੋਚਾਂ ਆ ਕੇ ਉਸ ਦਾ ਦਿਲ ਵਲੂੰਧਰ ਰਹੀਆਂ ਸਨ। ਉਹ ਤਾਂ ਕੀ ਉਹ ਇੱਥੋਂ ਤੱਕ ਪਤਿਤ ਹੋ ਚੁੱਕੀ ਹੈ ਕਿ ਹਾਰੀ ਸਾਰੀ ਇਸ ਉੱਤੇ ਅੱਖਾਂ ਗੱਡੀ ਬੈਠਾ ਹੈ। ਤੇ ਮੈਂ, ਲੱਖ ਲਾਹਨਤ ਹੈ ਮੇਰੇ ਨਾਂ ਨੂੰ, ਡੁੱਬ ਕੇ ਮਰ ਜਾਣਾ ਚਾਹੀਦਾ ਹੈ ਮੈਨੂੰ, ਜਿਸ ਦੇ ਕੰਨਾਂ ਤੇ ਕਈ ਜੂੰ ਨਹੀਂ ਰੀਂਗੀ। ਉਦੋਂ ਜਾ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ, ਜਦੋਂ ਪਾਣੀ ਸਿਰ ਤੋਂ ਲੰਘ ਗਿਆ। ਪਰ ਹੁਣ, ਹੁਣ ਕੀ ਹੋ ਸਕਦਾ ਹੈ? ਜੋ ਹੋਣਾ ਸੀ, ਹੋ ਗਿਆ। ਹੁਣ ਤਾਂ ਬੇਸ਼ਰਮਾਂ ਵਾਲੇ ਇਸ ਜੀਣ ਨਾਲੋਂ ਮਰ ਜਾਣਾ ਹੀ ਚੰਗਾ। ਇਹੋ ਸੋਚਦਿਆਂ ਸੋਚਦਿਆਂ ਉਸ ਦੀ ਨਜ਼ਰ ਲਾਗੇ ਪਈ ਰੱਸੀ ਉੱਤੇ ਜਾ ਟਿਕੀ, ਜਿਹੜੀ ਉਸ ਨੂੰ ਕਾਫ਼ੀ ਮਜ਼ਬੂਤ ਜਾਪੀ, ਜਿਹੜੀ ਥੋੜ੍ਹਾ ਹੀ ਚਿਰ ਹੋਇਆ ਉਸ ਨਵੀਂ ਖਰੀਦੀ ਸੀ। ਹੱਥ ਵਧਾ ਕੇ ਉਸ ਰੱਸੀ ਚੁੱਕ ਲਈ। ਰੱਸੀ ਵੱਲੋਂ ਨਜ਼ਰ ਹਟਾ ਕੇ ਉਸ ਉਤਾਂਹ ਤੱਕਿਆ ਦਿਆਰ ਦੀ ਇੱਕ ਮਜ਼ਬੂਤ ਸ਼ਾਖ਼ ਵੱਲ, ਜਿਹੜੀ ਉਸ ਨੂੰ ਰੱਸੀ ਜਿੰਨੀ ਮਜ਼ਬੂਤ ਦਿਖਾਈ ਦਿੱਤੀ।
ਰੱਸੀ ਦੀ ਮਜ਼ਬੂਤੀ ਨੂੰ ਅਮਲੀ ਤੌਰ 'ਤੇ ਪਰਖਣ ਦੇ ਖ਼ਿਆਲੋਂ ਸ਼ਿੱਬੂ ਉਸ ਦੀ ਗੂੰਜੀ ਉਧੇੜਨ ਲੱਗ ਪਿਆ ਤੇ ਨਾਲੋਂ-ਨਾਲ ਘੋਖੀ ਗਿਆ ਜੋ ਕਿਤੋਂ ਕੋਈ ਲੜ ਕਮਜ਼ੋਰ ਤਾਂ ਨਹੀਂ। ਏਸੇ ਕਿਰਿਆ ਵਿਚਾਲੇ ਉਸ ਦੇ ਕੰਨ ਖੜ੍ਹੇ ਹੋ ਗਏ, ਮਾਨੋ ਕਿਸੇ ਮਹੀਨ ਸੁਰੀਲੇ ਗਲੇ ਦੀ ਆਵਾਜ਼ ਸੁਣ ਕੇ ਅਥਵਾ ਐਸਾ ਹੀ ਭਰਮ ਪੈਣ ਕਰਕੇ। ਉਸ ਦਾ ਧਿਆਨ ਸਾਹਮਣੀ ਚਟਾਨ ਵੱਲ ਜਾ ਪਿਆ। ਆਵਾਜ਼ ਉੱਧਰੋਂ ਹੀ ਆ ਰਹੀ ਸੀ। ਤੇ ਫੇਰ ਚਟਾਨ ਉਤਲੇ ਦੂੰ ਦਿਆਰੀ ਦਰਖ਼ਤਾਂ ਵਿਚਾਲਿਓਂ ਉਸ ਨੂੰ ਇੱਕ ਇਸਤਰੀ ਆਕਾਰ ਦਾ ਝਾਵਲਾ ਪਿਆ। ਨਾਲ ਹੀ ਲੰਮੀ ਹੇਕ ਵਿੱਚ "ਪਾਪਾ ਜੀ" ਆਵਾਜ਼ ਵੀ ਉਸ ਸੁਣੀ ਤੇ ਬੇਤਹਾਸ਼ਾ ਭੱਜ ਵਗਿਆ ਉਹ ਉਸ ਬੰਨੇ। ਆਵਾਜ਼ ਉਸ ਦੀ ਪਛਾਤੀ ਹੋਈ ਸੀ। ਇੱਧਰੋਂ ਇਹ ਚੜ੍ਹੀ ਜਾ ਰਿਹਾ ਸੀ, ਉੱਧਰੋਂ ਉਹ ਪਹੀਏ ਵਾਂਗ ਤੇਜ਼ੀ ਨਾਲ ਰਿੜ੍ਹਦੀ ਹੋਈ ਉਤਰੀ ਆ ਰਹੀ ਸੀ। "ਕ੍ਰਿਸ਼ਨਾ!" ਸ਼ਿੱਬੂ ਨੇ ਕੜਕਵੀਂ ਆਵਾਜ਼ ਮਾਰੀ, "ਸਹਿਜੇ, ਡਿੱਗ ਪਵੇਂਗੀ ਮੂੰਹ ਪਰਨੇ।" ਤੇ ਸ਼ਿੱਬੂ ਦੇ ਅੰਦਰੋਂ ਕੋਈ ਹੋਰ ਸ਼ਿੱਬੂ ਜਿਵੇਂ ਕਹਿ ਰਿਹਾ ਸੀ, "ਸ਼ੁਕਰ ਨਾ ਕਰਾਂ ਜੇ ਡਿੱਗ ਪਏ ਤੇ ਖੇਨੂੰ ਵਾਂਗ ਰਿੜ੍ਹਦੀ ਹੋਈ ਕ੍ਰਿਸ਼ਨਾ ਦੀ ਲੋਥ ਮੇਰੇ ਪੈਰਾਂ ਵਿੱਚ ਆ ਰੁਕੇ।" ਪਰ ਕ੍ਰਿਸ਼ਨਾ ਦੇ ਕਦਮਾਂ ਦੀ ਤੇਜ਼ੀ ਰੁਕੀ ਨਹੀਂ, ਨਾ ਹੀ ਉਹ ਡਿੱਗ ਕੇ ਖੇਨੂੰ ਵਾਂਗ ਰਿੜ੍ਹਦੀ ਸ਼ਿੱਬੂ ਨੂੰ ਦਿਖਾਈ ਦਿੱਤੀ। "ਤੂੰ ਸਿਰ ਮੁੰਨੀਏ, ਕਿੱਕਣ ਆ ਮੋਈ ਏਂ ਇੱਥੇ?" ਕ੍ਰਿਸ਼ਨਾ ਜਦ ਪਾਸ ਆ ਪਹੁੰਚੀ ਤਾਂ ਸ਼ਿੱਬੂ ਦੀ ਆਵਾਜ਼ ਬੰਦੂਕ ਦੀ ਗੋਲੀ ਵਾਂਗ ਛੁੱਟੀ। "ਮੈਂ?" ਕ੍ਰਿਸ਼ਨਾ ਅੱਜ ਜ਼ਿੰਦਗੀ ਵਿੱਚ ਸ਼ਾਇਦ ਪਹਿਲੀ ਵੇਰਾਂ ਭਰਾ ਦੇ ਸਾਹਮਣੇ ਇੰਜ ਤੜਾਕ ਬੋਲੀ ਸੀ। ਕੀ ਇਹ ਉੱਕਾ ਹੀ ਸ਼ਰਮ ਹਯਾ ਨੂੰ ਘੋਲ ਕੇ ਪੀ ਗਈ ਹੈ? ਉਸ ਦਾ ਦਿਲ, ਜਿਹੜਾ ਪਹਿਲਾਂ ਹੀ ਭੱਠੀ ਦੀ ਸੱਜਰੀ ਭੁੱਪਲ ਵਾਂਗ ਤਪਿਆ ਹੋਇਆ ਸੀ, ਅੱਗ ਭਭੂਕਾ ਹੋ ਉੱਠਿਆ। ਉਸ ਦਾ ਦਿਲ ਕੀਤਾ ਕਿ ਧੱਕਾ ਮਾਰ ਕੇ ਇਸ ਨੂੰ ਮੂੰਹ ਫੱਟ ਕੁੜੀ ਨੂੰ ਚਟਾਨ ਤੋਂ ਰੋੜ੍ਹ ਦੇਵੇ, ਪਰ ਉਸ ਨੇ ਆਪਣੇ ਆਪ ਨੂੰ ਇਸ ਕਿਰਿਆ ਤੋਂ ਰੋਕ ਲਿਆ, ਕਦਾਚਿਤ ਇਸ ਖ਼ਿਆਲੋਂ ਕਿ ਅੱਜ ਜੇ ਉਸ ਨੂੰ ਮੌਕਾ ਮਿਲਿਆ ਹੈ ਤਾਂ ਕਿਉਂ ਨਾ ਕ੍ਰਿਸ਼ਨਾ ਦੀਆਂ ਕਾਲੀਆਂ ਕਰਤੂਤਾਂ ਦਾ ਚਿੱਠਾ ਇੱਕ ਵਾਰੀ ਉਸ ਨੂੰ ਫੋਲ ਸੁਣਾਵੇ, ਮਗਰੋਂ ਜੋ ਹੋਵੇਗੀ ਵੇਖੀ ਜਾਏਗੀ। ਥਾਂ ਇਤਨਾ ਚਾਲੂ ਸੀ ਕਿ ਉੱਥੇ ਖਲੋਣਾ ਜਾਂ ਬੈਠਣਾ ਸੌਖਾ ਨਹੀਂ ਸੀ। ਸ਼ਿੱਬੂ ਨੇ ਪਿਛਾਂਹ ਪਰਤ ਕੇ ਉਤਰਨਾ ਸ਼ੁਰੂ ਕੀਤਾ। ਕ੍ਰਿਸ਼ਨਾ ਵੀ ਇੱਕ ਹੱਥ ਵਿੱਚ ਸੋਟੀ ਫੜੀ ਤੇ ਦੂਜੇ ਵਿੱਚ ਰੋਟੀਆਂ ਵਾਲੀ ਗੰਢ ਲਮਕਾਈ ਉਸ ਦੇ ਪਿੱਛੇ ਤੁਰੀ ਆ ਰਹੀ ਸੀ।